ਬਹੁਤ ਸੋਹਣੇ ਸੋਹਣੇ ਪ੍ਰਿੰਟਸ ਦੇਖਣ ਦਾ ਦਿਲ ਕਰ ਰਿਹਾ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਤੁਸੀਂ ਇਹਦੇ ਵਿੱਚ ਦੇਖੋਗੇ ਕਿ ਮੈਂ ਬਹੁਤ ਸੋਹਣੇ ਸੋਹਣੇ ਕਾਟਨ ਦੇ ਪ੍ਰਿੰਟਸ ਲੈ ਕੇ ਆਈ ਹਾਂ। ਕੁਝ ਜਿਹੜੇ ਹੈਗੇ ਆ ਆਲ ਓਵਰ ਹੈ ਔਰ ਕੁਝ ਤੁਹਾਨੂੰ ਇਹਦੇ ਵਿੱਚ ਕੰਟਰਾਸਟ ਬਾਟਮ ਨਾਲ ਮਿਲ ਜਾਣਗੇ। ਇਹ ਸਾਰੇ ਆਲਮੋਸਟ ਉਦਾਂ ਦੇ ਡਿਜ਼ਾਈਨ ਆ ਜਿਵੇਂ ਦੇ ਮੈਂ ਆਪਣੀਆਂ ਵੀਡੀਓਜ਼ ਦੇ ਵਿੱਚ ਸੂਟਸ ਰੈਡੀ ਕਰਕੇ ਪਾਏ ਹੁੰਦੇ ਆ। ਹੁਣ ਮੈਂ ਸਾਰੇ ਸੂਟ ਰੈਡੀ ਤਾਂ ਨਹੀਂ ਕਰ ਸਕਦੀ, ਇਸ ਲਈ ਮੇਰੇ ਕੋਲ ਜਿੰਨੇ ਵੀ ਫੈਬਰਿਕ ਦੀ ਆਪਸ਼ਨਸ ਹੈਗੀਆਂ, ਜਿੰਨੇ ਵੀ ਪ੍ਰਿੰਟਸ ਦੀਆਂ ਆਪਸ਼ਨਸ ਹੈਗੀਆਂ, ਮੈਂ ਉਹ ਤੁਹਾਨੂੰ ਦਿਖਾ ਰਹੀ ਹਾਂ, ਤਾਂ ਕਿ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਜਿਹੜਾ ਆਪਣੀ ਮਨਪਸੰਦ ਦਾ ਸੂਟ ਅਗਰ ਮੇਰੇ ਤੋਂ ਰੈਡੀ ਕਰਵਾਉਣਾ, ਤੁਸੀਂ ਮੇਰੇ ਤੋਂ ਰੈਡੀ ਕਰਵਾ ਸਕਦੇ ਆ। ਅਗਰ ਤੁਸੀਂ ਇਵੇਂ ਹੀ ਸਿੰਪਲ ਬਾਏ ਕਰਨਾ ਫੈਬਰਿਕ, ਤੇ ਮੇਰੇ ਕੋਲ ਫੈਬਰਿਕ ਵੀ ਬਾਏ ਕਰ ਸਕਦੇ ਆ। ਅਸਲ 'ਚ ਮੈਂ ਪ੍ਰਿੰਟਡ ਸੂਟਸ ਦੀਆਂ ਵੀਡੀਓ ਲੇਸਿਸ ਵਗੈਰਾ ਲਗਾ ਕੇ ਬਹੁਤ ਪਾਉਂਦੀ ਹਾਂ ਔਰ ਸਾਰਿਆਂ ਨੂੰ ਬਹੁਤ ਪਸੰਦ ਆਉਂਦੀਆਂ, ਔਰ ਮੈਨੂੰ ਬਹੁਤ ਸਾਰਾ ਉਹਨਾਂ ਦੇ ਮੈਸੇਜ ਵੀ ਆਉਂਦੇ ਰਹਿੰਦੇ ਆ ਕਿ ਦੀਦੀ, ਇਹ ਵਾਲਾ ਫੈਬਰਿਕ 'ਚ ਮੈਨੂੰ ਆਹ ਸੂਟ ਰੈਡੀ ਕਰ ਦਿਓ ਜਾਂ ਤੁਸੀਂ ਸਾਨੂੰ ਪ੍ਰਿੰਟ ਦਿਖਾ ਦਿਓ ਕਿ ਤੁਹਾਡੇ ਕੋਲ ਕਿਹੜੇ ਕਿਹੜੇ ਹੈਗੇ ਆ। ਤਾਂ ਇਸ ਲਈ ਮੈਂ ਸੋਚਿਆ ਕਿ ਇੱਕ ਵੀਡੀਓ ਹੀ ਸੈਪਰੇਟ ਬਣਾ ਦਿੰਨੀ ਆ, ਜਿਹਦੇ ਵਿੱਚ ਤੁਹਾਡੇ ਕੋਲ ਨੂੰ ਸਾਰੇ ਉਹ ਵਾਲੇ ਜਿਹੜੇ ਪ੍ਰਿੰਟਸ ਹੈਗੇ ਉਹ ਨਜ਼ਰ ਆ ਜਾਣਗੇ। ਇਹਨਾਂ ਨੂੰ ਡਿਜ਼ਾਈਨਿੰਗ ਕਿੱਦਾਂ ਕਰਨਾ, ਇਹ ਕੁਝ ਮੈਂ ਆਪਣੇ ਆਪ ਵੀ ਕਰ ਸਕਦੀ ਹਾਂ। ਬਾਕੀ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਦੇਖੋ, ਉਹਨਾਂ ਦੇ ਵਿੱਚ ਬਹੁਤ ਸਾਰੇ ਸੂਟਸ ਹੈਗੇ ਆ ਜਿਹਦੇ 'ਚ ਮੈਂ ਕਾਟਨ ਦੇ ਸੂਟਾਂ ਦੀ ਡਿਜ਼ਾਈਨਿੰਗ ਦੱਸੀ ਹੋਈ ਹੈ, ਮੇਰੇ ਆਪਣੇ ਬਣੇ ਹੋਏ ਹੈ, ਲੇਸਿਸ ਵਗੈਰਾ ਲਗਾ ਕੇ, ਪੈਚ ਵਰਕ ਕਰਕੇ ਜਾਂ ਪਲੇਨ ਬਾਟਮ ਦਾ ਫੈਬਰਿਕ ਉੱਪਰ ਲਗਾ ਕੇ। ਕਈ ਆਪਸ਼ਨਸ ਹੁੰਦੀਆਂ ਸਾਡੇ ਕੋਲ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਬਾਕੀ ਕਾਟਨ ਦੀ ਬਹੁਤ ਗਰੰਟੀ ਰਹੇਗੀ, ਬਿਲਕੁਲ ਖਰਾਬ ਹੋਣ ਵਾਲੀ ਕਾਟਨ ਨਹੀਂ ਹੈ, ਸਾਰੀ ਫਾਈਨ ਕੁਆਲਿਟੀ ਦੀ ਕਾਟਨ ਹੈ। ਕੁਝ ਜਿਹੜੇ ਵਿੱਚ ਪੀਸਸ ਹੈਗੇ ਉਹ ਰਾਮਟੈਕਸ ਦੇ ਹੈ, ਕੁਝ ਜਿਹੜੇ ਹੈਗੇ ਉਹ ਦਾਸ ਬ੍ਰਾਂਡ ਦੇ ਹੈ, ਔਰ ਕੁਝ ਜਿੰਨੇ ਵੀ ਹੈਗੇ ਪੀਸਸ ਹੈ, ਬਿਲਕੁਲ ਪਿਓਰ ਕਾਟਨ ਰਹੇਗੀ। ਪਿਓਰ ਕਾਟਨ, ਕੋਈ ਵਿੱਚ ਮਿਕਸ ਨਹੀਂ ਹੈਗਾ ਔਰ ਕੋਈ ਵੀ ਪ੍ਰਿੰਟ ਇਦਾਂ ਦੀ ਨਹੀਂ ਕਿ ਖਰਾਬ ਹੋਣ ਵਾਲਾ ਹੈ ਜਾਂ ਪਤਲਾ ਫੈਬਰਿਕ ਹੈ ਜਾਂ ਸੀ ਥਰੂ ਹੈ, ਇਦਾਂ ਦਾ ਕੁਝ ਨਹੀਂ। ਤੁਹਾਨੂੰ ਪਿਓਰ ਕਾਟਨ ਦੇ ਸੂਟਸ ਮਿਲਣਗੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਅਗਰ ਤੁਹਾਨੂੰ ਪ੍ਰਿੰਟ ਪਸੰਦ ਆਂਦਾ, ਮੈਨੂੰ ਤੁਸੀਂ WhatsApp ਕਰ ਸਕਦੇ ਆ। ਵੈਸੇ ਮੇਰੇ ਦਿੱਤੇ ਹੋਏ ਨੰਬਰ ਤੇ, ਮੈਂ ਉੱਪਰ ਆਪਣਾ ਨੰਬਰ ਵੀ ਮੈਂਸ਼ਨ ਕੀਤਾ ਹੋਇਆ। ਬਾਕੀ ਮੈਂ ਬੋਲ ਵੀ ਦਿੰਨੀ ਆ ਕਿ eight eight seven two three three seven seven seven, ਇਹ ਵਾਲੇ ਨੰਬਰ ਤੇ ਤੁਸੀਂ ਮੈਨੂੰ WhatsApp ਕਰੋਗੇ, ਇਹਦਾ ਸਕਰੀਨਸ਼ਾਟ ਭੇਜੋਗੇ ਜਿਹੜਾ ਵੀ ਤੁਹਾਨੂੰ ਪ੍ਰਿੰਟ ਅੱਛਾ ਲੱਗ ਰਿਹਾ, ਤੇ ਮੈਂ ਤੁਹਾਨੂੰ ਉਹਦਾ ਆਨਸਰ ਜ਼ਰੂਰ ਕਰਾਂਗੀ। ਵਾਰ-ਵਾਰ ਕਾਲ ਕਰਨ ਨਾਲ ਮੈਨੂੰ ਸਮਝ ਨਹੀਂ ਆਣਾ ਕਿ ਤੁਸੀਂ ਕਿਹੜੇ ਪ੍ਰਿੰਟ ਦੀ ਗੱਲ ਕਰ ਰਹੇ ਹੋ, ਲੇਕਿਨ ਮੈਨੂੰ ਅਗਰ WhatsApp ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰੋਗੇ ਤੇ ਮੈਂ ਉਹਦਾ ਆਨਸਰ ਜ਼ਰੂਰ ਦਊਂਗੀ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਜਿਹੜਾ ਤੁਹਾਨੂੰ ਪਸੰਦ ਆ ਰਿਹਾ, ਉਹਦਾ ਸਕਰੀਨਸ਼ਾਟ ਮੈਨੂੰ ਸੈਂਡ ਕਰਨਾ, ਮੈਂ ਤੁਹਾਨੂੰ ਆਨਸਰ ਦਊਂਗੀ। ਅਗਰ ਤੁਸੀਂ same as it is buy ਕਰਨਾ ਬਿਨਾਂ ਸਟਿਚ ਕੀਤੇ, ਤਾਂ ਇਦਾਂ ਵੀ ਕਰ ਸਕਦੇ ਆ। ਅਗਰ ਤੁਸੀਂ ਸਟਿਚ ਕਰਵਾ ਕੇ ਕਰਨਾ ਹੋਏਗਾ ਤਾਂ ਡਿਜ਼ਾਈਨਿੰਗ ਮੈਨੂੰ ਸੈਂਡ ਕਰ ਦਿਓ, ਸੇਮ ਟੂ ਸੇਮ ਡਿਜ਼ਾਈਨ ਦਾ ਤੁਹਾਡਾ ਸੂਟ ਤੁਹਾਡਾ ਰੈਡੀ ਹੋਏਗਾ। ਬਾਕੀ ਇਹ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਤੇ ਮੈਨੂੰ ਜ਼ਰੂਰ ਦੱਸਣਾ। ਪ੍ਰਿੰਟ ਪਸੰਦ ਆਏ, ਕਿਹੜਾ ਸਭ ਤੋਂ ਜ਼ਿਆਦਾ ਪਸੰਦ ਆਇਆ, ਇਹ ਵੀ ਜ਼ਰੂਰ ਦੱਸਣਾ। Thank you so much.